ਵੀ ਬਹੁਤ ਵੱਡਾ, ਜਿਹੜੀਆਂ ਗੱਲਾਂ ਸੱਚੀਆਂ ਤੁਸੀਂ ਕਰਦੇ ਆ। ਮੈਂ ਤੁਹਾਡੀਆਂ ਵੀਡੀਓ ਬਹੁਤ ਵੇਖਦਾ ਟਿਕਟੌਕ ਤੇ।
Thank you, thank you ਵੀਰੇ, thank you.
ਬਹੁਤ ਮੇਰਾ ਵਿਆਹ ਹੋਇਆ ਸੀ ਦੋ ਹਜ਼ਾਰ ਗਿਆਰਾਂ ਚ ਤੇ ਦੋ ਬੇਟੀਆਂ ਤੇ ਇੱਕ ਬੇਟਾ ਮੇਰੇ, ਤੇ ਮੇਰੇ ਸਹੁਰੇ ਪਰਿਵਾਰ ਨੇ ਬੜਾ ਇੰਟਰਫੇਅਰ ਕੀਤਾ।
ਹੂੰ ਹੂੰ ਜੀ। ਹੂੰ
ਸੱਤ ਸਾਲ ਮੈਂ ਘਰ ਵਾਲੀ ਦੀਆਂ ਮਿੰਨਤਾਂ ਤਰਲੇ ਵੀ ਨਹੀਂ ਆਪਣਾ ਘਰ ਵਸ ਜੇ, ਨਹੀਂ ਘਰ ਵਸ ਜੇ। ਉਹਨਾਂ ਦੇ ਘਰੇ ਜ਼ਿਆਦੇ ਬੁੜੀਆਂ, ਕਿਤੇ ਕਿਹਨੇ ਫੋਨ ਲਾ ਲਿਆ, ਕਿਤੇ ਕਿਹਨੇ ਫੋਨ ਲਾ ਲਿਆ, ਕਿਤੇ ਕਿਹਨੇ ਫੋਨ ਲਾ ਲਿਆ, ਅਖੀਰੀ ਜੀ ਘਰ ਉਜਾੜਤਾ।
ਹੂੰ ਦੇਖੋ। ਹੂੰ
ਸੱਤ ਸਾਲ ਹੋ ਗਏ ਮੇਰੇ ਘਰ ਵਾਲੀ ਗਈ ਨੂੰ। ਸੱਤ ਸੱਤਵੀਂ ਕਲਾਸ 'ਚ ਮੇਰੀ ਕੁੜੀ ਪੜ੍ਹਦੀ ਆ। ਮੇਰਾ ਮੈਂ ਪੰਜਾਬ ਤੋਂ ਬਿਲੋਂਗ, ਗਿੱਲ ਪਿੰਡ ਤੋਂ ਬਿਲੋਂਗ ਕਰਦਾ ਜੀ, ਮੁੱਦਕੀ ਦੇ ਕੋਲੇ ਪਿੰਡ ਆ ਮੇਰਾ।
ਜੀ।
ਮੈਂ ਆਪਦੇ ਮੁੰਡੇ ਨਾਲ ਇੰਨਾ ਕੋਸ਼ਿਸ਼ ਕੀਤੀ ਵੀ ਮੈਂ ਆਪਦੇ ਪੁੱਤ ਨਾਲ ਰਵਾਂ, ਪਰ ਨਹੀਂ ਰਹਿ ਸਕਿਆ ਤੇ ਉਹ ਚਲਿਆ ਗਿਆ।
ਹਾਂ ਹੂੰ
ਮੈਂ ਉਹਦੀਆਂ ਬੇਟੀਆਂ ਨਾਲ ਗੱਲ ਕਰਦਾ, ਵਧੀਆ ਰਹਿਣਾ ਮੈਂ।
ਹੂੰ
ਜਦੋਂ ਮੈਂ ਆਪਦੇ ਬੇਟੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਉਹ ਗੱਲਾਂ ਕਰੀ ਜਾਂਦਾ, ਜਦੋਂ ਉਹਨੂੰ ਪਤਾ ਲੱਗ ਜਾਂਦਾ ਤੇਰੇ ਡੈਡੀ ਦਾ ਫੋਨ ਆ, ਉਹ ਜਦੇ ਫੋਨ ਛੱਡ ਦਿੰਦਾ।
ਦਿਮਾਗ 'ਚ ਉਹਦੇ ਪਾਤੀ ਗਲਤ ਗਲਤ ਪਾਤਾ ਤੂੰ।
ਤੇ ਮੈਂ ਇੱਥੋਂ ਕੈਨੇਡਾ 'ਚ ਬੈਠਾ ਵੀ ਮੈਂ ਚੀਜ਼ਾਂ ਲੈ ਕੇ ਭੇਜਦਾ ਵੀ ਉਹ ਕਿਸੇ ਚੀਜ਼ ਵੱਲੋਂ ਰਹਿ ਨਾ ਜਾਵੇ, ਐਂ ਹੋ ਜੇ, ਐਂ।
ਹੂੰ ਹੂੰ
ਮੈਂ ਇੱਕ ਰਿਜ਼ਲਟ ਕੱਢਿਆ, ਜਿੱਥੇ ਜ਼ਿਆਦੇ ਬੁੜੀਆਂ ਉੱਥੇ ਵਿਆਹ ਨਾ ਕਰਾਓ ਜੀ।
ਹੂੰ ਹੂੰ
ਜਿੱਥੇ ਜ਼ਿਆਦੇ ਬੁੜੀਆਂ ਨਾ ਵੀ ਲੇਡੀ ਜ਼ਿਆਦੇ ਆ, ਗਰੁੱਪ ਵੱਡਾ, ਉੱਥੇ ਵਿਆਹ ਨਹੀਂ ਕਰਾਉਣਾ ਚਾਹੀਦਾ।
ਹੂੰ
ਦਿਹਾੜੀ 'ਚ ਅੱਠ ਅੱਠ ਘੰਟੇ ਫੋਨ ਜੀ, ਸੱਤ ਸੱਤ ਘੰਟੇ ਫੋਨ, ਕੀ ਕਹਿਣ ਦੀਆਂ ਗੱਲਾਂ ਜੀ।
ਦੱਸੋ।
ਹੁਣ ਮੇਰੀ ਮਾਂ ਬਾਹਠ ਸਾਲ ਦੀ ਆ, ਇੱਕ ਮੇਰਾ ਬ੍ਰਦਰ ਹੈਂਡੀਕੈਪਟ ਆ, ਦੋ ਮੇਰੀਆਂ ਬੇਟੀਆਂ ਸਾਂਭਦੀ ਪੰਜਾਬ 'ਚ।
ਹੂੰ ਹੂੰ
ਇੰਨਾ ਦੁਖੀ ਮਨ ਨਾਲ ਮੈਂ ਤੇ ਕਹਿੰਦਾ ਬਾਈ, ਜਿੱਥੇ ਜ਼ਿਆਦੇ ਬੁੜੀਆਂ ਵਿਆਹ ਨਾ ਕਰਾਓ ਬਾਈ, ਫੋਨ ਦਾ ਖਹਿੜਾ ਹੀ ਨਹੀਂ ਛੱਡਦੀਆਂ।
ਹੂੰ
ਅਖੀਰੀ ਘਰ ਪੱਟਤਾ ਜੀ, ਉੱਥੇ ਪੁਲਿਸ ਨੇ ਇੰਨਾ ਤੰਗ ਕੀਤਾ ਮੈਨੂੰ, ਰਹਿ ਰੱਬ ਦਾ ਨਾਮ।
ਹੂੰ
ਮੇਰਾ ਸਾਲਾ ਸੈਕਟਰੀਏਟ ਚੰਡੀਗੜ੍ਹ ਲੱਗਾ ਸੀ, ਗਾਂਹ ਦਾ ਰਿਸ਼ਤੇਦਾਰ ਐਸਡੀਐਮ ਫਿਰੋਜ਼ਪੁਰ ਸੀਗਾ ਜੀ।
ਹੂੰ
ਮੈਨੂੰ ਇੰਨਾ ਘਰਕਾਇਆ, ਅਖੀਰੀ ਮੈਂ ਡਰਦਾ ਉੱਥੋਂ ਇੱਥੇ ਕੈਨੇਡਾ ਜਾ ਗਿਆ। ਤੇ ਕੈਨੇਡਾ 'ਚ ਉਦੋਂ ਵੱਡੀ ਤਰਾਸਦੀ ਵੇਖੋ ਜੀ, ਹੁਣ ਇੱਥੇ ਕੋਈ ਰਿਸ਼ਤੇਦਾਰ ਬੁਲਾ ਕੇ ਨਹੀਂ ਰਾਜੀ ਵੀ ਸਾਡੇ ਖਣੀ ਕੰਮ ਮੈਂ ਵਧੀਆ ਕਰਦਾ, ਲੈਂਡਸਕੇਪ ਦਾ ਮੇਰਾ ਬਿਜ਼ਨਸ ਬਹੁਤ ਵਧੀਆ ਚੱਲ ਪਿਆ, ਮੈਂ ਤਾਂ ਕੰਮ ਕਰਦਾ ਵਧੀਆ, ਪਰ ਕੋਈ ਰਿਸ਼ਤੇਦਾਰ ਬੁਲਾ ਕੇ ਨਹੀਂ ਰਾਜੀ, ਕਹਿਣਗੇ ਤੁਸੀਂ ਗੰਦ ਪਾਦਾ।
ਹੂੰ ਹੂੰ ਜੀ ਹਾਂ ਇੱਦਾਂ ਹੀ।
ਇਹ ਅਸੀਂ ਅਸੀਂ ਮੋਹ ਕਰਦੇ ਹਾਂ, ਅਸੀਂ ਉੱਥੇ ਇੰਡੀਆ ਗਿਆਂ ਦੀ ਕਦਰ ਕਰਦੇ ਸੀ, ਸਾਡੀ ਇੱਥੇ ਕੋਈ ਸਾਨੂੰ ਇਸ ਤਰ੍ਹਾਂ ਕਾਹਤੋਂ ਬੋਲਦੇ ਆ?
ਹੂੰ
ਉਧਰੋਂ ਤਾਂ ਰਿਸ਼ਤੇਦਾਰਾਂ ਦੇ ਘਰ ਦੇ ਨੇ ਸਤਾਇਆ, ਉਧਰੋਂ ਰਿਸ਼ਤੇਦਾਰ ਇਹ ਸਾਡੇ ਨਾਲ ਹੀ ਕਿਉਂ ਇਹ ਕਰਦੇ ਆ ਵੀ ਇਹ ਇਸ ਤਰ੍ਹਾਂ ਕਿਉਂ?
ਪਤਾ ਨਹੀਂ ਕੀ ਆ ਲੋਕਾਂ ਨੂੰ। ਦੇਖੋ, ਆਪਣੇ ਆਪ ਨੂੰ ਸਮਝ ਚਾਹੀਦੀ ਹੈ ਵੀ ਜਦੋਂ ਤੁਸੀਂ ਆਉਂਦੇ ਹੋ, ਤੁਸੀਂ ਇੱਥੇ ਰਹਿੰਦੇ ਹੋ। ਆਹ ਮੁਲਕ ਦੀ ਚੱਲ ਮੈਂ ਗੱਲ ਕਰਦਾ, ਇੱਕ ਮੇਰੇ ਹੁਣ ਦਿਮਾਗ 'ਚ ਫੇਰ ਗੱਲ ਆ ਗਈ, ਕਿਉਂਕਿ ਸਰੋਤੇ ਮੈਨੂੰ ਕਹਿੰਦੇ ਨੇ ਵੀ ਇੱਥੇ ਕਰੀਏ ਕੀ, ਪੁੱਛਦੇ ਨੇ। ਇੱਥੇ ਵੀ ਪਿਛਲੇ ਚਾਰ ਸਾਲ ਹੋ ਗਿਆ, ਦੇਖੋ ਚਾਰ ਸਾਲਾਂ ਦੇ ਵਿੱਚ ਮੁੰਡੇ ਨੇ ਵਿਆਹ ਕਰਾਇਆ, ਵਿਆਹ ਕਰਾਇਆ ਹੋਗਾ ਛੇ ਸਾਲ ਦਾ ਪਹਿਲੋਂ, ਤੇ ਇਹਦੇ ਮੇਰਾ ਖਿਆਲ ਦੋ ਤਿੰਨ ਬੱਚੇ ਨੇ।
ਤੇ ਉਧਰੋਂ ਕਹਿੰਦਾ ਮੇਰਾ ਸਹੁਰਾ ਪਰਿਵਾਰ ਮੈਂ ਸਪਾਂਸਰ ਕੀਤਾ। ਕਹਿੰਦਾ ਵੀ ਇੱਥੇ ਤੁਸੀਂ ਫ੍ਰੀ ਨਹੀਂ ਰਹਿ ਸਕਦੇ। ਕਹਿੰਦਾ ਚਾਰ ਸਾਲ ਹੋ ਗਏ, ਕਹਿੰਦਾ ਮੇਰਾ ਸਾਲਾ ਕੱਟੇ ਵਰਗਾ ਕਰੇ ਕਹਿੰਦਾ ਸੀ, ਕਹਿੰਦਾ ਉਹਨੇ ਦੋ ਟਰੱਕ ਪਾ ਲਿਆ ਹੁਣ। ਕਹਿੰਦਾ ਉਹ ਆਰਾਮ ਨਾਲ ਬੰਦਾ ਕੋਈ ਰੈਂਟ ਨਹੀਂ ਦਿੰਦਾ, ਕੋਈ ਕੱਖ ਨਹੀਂ। ਕਹਿੰਦਾ ਆਉਂਦਾ ਹੀ ਕਿਤੇ ਕਿਤੇ ਆ ਘਰੇ, ਚਲੋ ਠੀਕ ਹੈ। ਕਹਿੰਦਾ ਪਰ ਜਿਹੜੇ ਉਹਦੇ ਮਾਂ-ਬਾਪ ਆ ਉਹਦਾ ਤਾਂ ਫਰਜ਼ ਬਣਦਾ ਵੀ ਉਹਨਾਂ ਦੀ ਟੇਕ ਕੇਅਰ ਤਾਂ ਕਰੇ ਨਾਲ, ਘੱਟੋ ਘੱਟ ਉਹਨੂੰ ਦੋ ਹਜ਼ਾਰ ਡਾਲਰ ਵਿਦ ਗਰੋਸਰੀ ਸਾਰਾ ਕੁਝ ਮਹੀਨੇ ਦਾ ਦੇਣਾ ਚਾਹੀਦਾ। ਕਹਿੰਦਾ ਤਿੰਨ ਚਾਰ ਸਾਲ ਹੋ ਗਏ, ਕਹਿੰਦੇ ਉਹ ਉਹਦੀ ਵਾਈਫ ਕਹੀ ਜਾਂਦੀ ਨਹੀਂ ਇਹ ਹਲੇ ਨਵੇਂ ਆ, ਇਹਨਾਂ ਨੂੰ ਸੈੱਟ ਹੋਣ ਨੂੰ ਟਾਈਮ ਲੱਗ ਜਾਣਾ, ਫਲਾਨਾ ਹੋ ਜਾਣਾ। ਕਹਿੰਦਾ ਮੇਰੇ ਚਾਰ ਸਾਲਾਂ 'ਚ ਇੱਕ ਚੂੰਬੜ ਕੱਢਿਆ ਪਿਆ, ਕਹਿੰਦਾ ਮੈਂ ਕੀ ਕਰਾਂ। ਕਹਿੰਦਾ ਇਹ ਤੋਂ ਮੈਂ ਕਿਸੇ ਹੋਰ ਨੂੰ ਰੈਂਟ ਤੇ ਰੱਖ ਲਵਾਂ ਤਾਂ ਵਧੀਆ। ਕਹਿੰਦਾ ਬੇਸਮੈਂਟ ਮੈਂ ਹੁਣ ਮੈਂ ਰੈਂਟ ਦਿੱਤੀ, ਉੱਥੋਂ ਸਰਵਾਈਵ ਕਰਦਾ। ਹੁਣ ਤੁਸੀਂ ਦੇਖੋ ਰਹਿਣ ਵਾਲਾ ਜਿਹੜਾ ਇੱਕ ਬੰਦਾ ਸੱਸ ਸਹੁਰਾ, ਉਹਨੂੰ ਵੀ ਚਾਹੀਦਾ ਵੀ ਅਸੀਂ ਧੀ ਦੇ ਘਰੇ ਆ, ਵੀ ਚਲੋ ਮਹੀਨਾ ਦੋ ਮਹੀਨੇ ਤੁਸੀਂ ਫ੍ਰੀ ਰਹਿ ਲਿਆ, ਉਦੋਂ ਬਾਅਦ ਤੁਸੀਂ ਪੈਸੇ ਦੇਣੇ ਸ਼ੁਰੂ ਕਰੋ। ਜੇ ਇਕੱਠੇ ਰਹੋਗੇ ਮਦਦ ਕਹਿੰਦਾ ਮੈਨੂੰ ਵੀ ਚੱਲ ਮੇਰੇ ਬੱਚਿਆਂ ਦੀ ਟੇਕ ਕੇਅਰ ਕਰ ਲੈਂਦੀ ਹੈ, ਪਰ ਫੇਰ ਵੀ ਕਹਿੰਦਾ ਥੋੜਾ ਬਹੁਤਾ ਫਾਈਨੈਂਸ਼ੀਅਲੀ ਵੀ ਸਪੋਰਟ ਹੋਣੀ ਚਾਹੀਦੀ। ਕਹਿੰਦਾ ਬੋਬੇ ਨੋਟਾਂ ਦੇ ਜੋੜੀ ਜਾਂਦੇ ਨੇ ਸਾਰੇ, ਗਲ ਮੇਰੇ ਪੈ ਗਏ ਆਣ ਕੇ ਤੇ। ਕਹਿੰਦਾ ਜੇ ਹੁਣ ਕੋਈ ਗੱਲ ਕਰੀਏ ਘਰ ਵਾਲੀ ਲੜਦੀ ਡਿਵੋਰਸ ਹੁੰਦਾ। ਕਹਿੰਦਾ ਇੰਨਾ ਕੁ ਫਸੇ ਪਏ ਆ। ਤੇ ਕਹਿੰਦਾ ਮੈਂ ਘਰ ਵਾਲੀ ਨੂੰ ਵੀ ਕਹਿੰਦਾ ਵੀ ਕੱਲ੍ਹ ਨੂੰ ਤੇਰਾ ਭਰਾ ਦਾ ਵਿਆਹ ਹੋ ਗਿਆ, ਇਹਨੇ ਆਪਣੀ ਥੋੜ੍ਹਾ ਬਾਤ ਪੁੱਛਣੀ ਹੈ ਵੀ ਠੀਕ ਹੈ ਵੀ ਇੰਨਾ ਨਹੀਂ ਕਰਨਾ ਚਾਹੀਦਾ, ਥੋੜਾ ਬਹੁਤਾ ਲਈਏ ਆਪਾਂ ਇਹਨਾਂ ਕੋਲ। ਕਹਿੰਦੀ ਨਾ ਤੂੰ ਇੱਥੋਂ ਨਹੀਂ ਲੈ ਸਕਦਾ ਜਦ ਤੱਕ ਉਹਦਾ ਵਿਆਹ ਨਹੀਂ ਹੁੰਦਾ। ਆ ਚੱਕ।
ਨਹੀਂ ਵੱਡਾ ਜੀ ਵੀ ਦੇਖੋ ਜੀ, ਮਨ ਜਿਹੜੀ ਕੁੜੀ ਆ ਉਹ ਕਹਿੰਦੀ ਵੀ ਮੇਰਾ ਮਾਂ ਪਿਓ ਆ, ਤੇ ਮੁੰਡੇ ਦੇ ਮਾਂ ਪਿਓ ਕਿੱਧਰ ਜਾਣ ਜੀ?
ਹੂੰ ਹੂੰ
ਹੁਣ ਮੇਰੀ ਘਰ ਵਾਲੀ ਕਹਿ ਰਹੀ ਆ ਵੀ ਮੇਰਾ ਮਾਂ ਪਿਓ, ਮੇਰਾ ਪਾਪਾ, ਮੇਰੀ ਮੰਮੀ ਇਸ ਤਰ੍ਹਾਂ, ਉਹ ਇਸ ਤਰ੍ਹਾਂ ਪਾਲੇ, ਐ ਸਾਨੂੰ ਐ ਪਾਲਿਆ। ਉਹ ਸੇਮ ਚੀਜ਼ ਮੇਰੇ ਮਾਂ ਪਿਓ ਨੇ ਵੀ ਕਰੀ ਹੈ।
ਹਾਂ ਬਸ
ਉਹ ਅੱਜ ਵੀ ਸਟਰਗਲ ਕਰ ਰਹੇ ਆ, ਉਹ ਮੇਰੀਆਂ ਬੇਟੀਆਂ ਨੂੰ ਸਾਂਭ ਰਹੀ ਆ, ਉਹ ਆਪ ਨਹੀਂ ਆਪਦੇ ਆਪ ਨੂੰ ਨਹੀਂ ਦੇਖਦੇ ਪਏ, ਉਹਨਾਂ ਨੂੰ ਸਾਂਭਦੇ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਟਿਊਸ਼ਨਾਂ ਤੇ ਛੱਡ ਕੇ ਆਉਣਾ, ਤੜਕੇ ਤਿਆਰ ਭੇਜਣਾ, ਸੌ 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 ਕੰਮ ਆ ਜੀ ਉਹਨਾਂ ਨੂੰ, ਉਹਨਾਂ ਨੇ ਕਰਨਾ। ਮੈਂ ਤਾਂ ਇੱਥੇ ਆ, ਉਹ ਉੱਥੇ ਫਾਇਰ ਨੂੰ ਚੜੇ, ਇੱਕ ਹੈਂਡੀਕੈਪਟ ਮੰਜੇ ਤੇ ਪਿਆ, ਉਹਨੂੰ ਵੀ ਸਾਂਭਣਾ, ਬਾਹ ਮੇਰਾ ਨਹੀਂ ਕੋਈ ਜ਼ਿਆਦਾ ਕੰਮ ਕਰ ਸਕਦਾ।
ਹਾਂ
ਵੀ ਤੇਰੇ ਮਾਂ ਪਿਓ ਦਾ ਮਾਂ ਪਿਓ ਕੀ ਇਹ ਮਾਂ ਪਿਓ ਨਹੀਂ ਇਹ?
ਹਾਂ
ਕੀ ਇਹਦਾ ਕੀ ਕਸੂਰ ਕੀ ਆ? ਉਹਦਾ ਕਸੂਰ ਕੀ ਆ? ਉਹਨੂੰ ਤੂੰ ਇੰਨਾ ਮਾੜਾ ਕਿਉਂ ਸਮਝਦੇ?
ਹੂੰ
ਕੀ ਇਹ ਸੋਚਣਾ ਇਹ ਕਿਉਂ, ਇਹ ਕਿਉਂ ਹੁੰਦਾ, ਇਹ ਕਿਉਂ ਕਰਦੇ ਇਹ?
ਮੱਤ ਹੈ, ਮੱਤ ਹੈ ਜੀ। ਜਿਹੜੀ ਔਰਤ ਹੈ ਨਾ ਉਹਦੀ ਮੋਹ ਮਾਂ ਆਪਦੇ ਪਿਓ ਮਾਂ ਦੇ ਪ੍ਰਤੀ ਬਹੁਤ ਹੈ, ਭਰਾਵਾਂ ਦੇ। ਪਰ ਜਿਹੜਾ ਭਰਾ ਹੈ, ਦੇਖੋ ਮੈਂ ਕਹਾਂਗਾ ਅਸੀਂ ਵੀ ਭਰਾ ਹੈਗੇ ਹਾਂ, ਅਸੀਂ ਵੀ ਆਪਣੇ ਬੱਚੇ ਪਾਲੇ ਸਾਰਾ ਕੁਝ, ਅਸੀਂ ਕਿੰਨਾ ਕੁ ਆਪਣੀ ਭੈਣ ਦਾ ਕਰ ਸਕਦੇ ਹਾਂ ਨਾ। ਸੋ ਇਸ ਕਰਕੇ ਸਾਡੀ ਭੈਣ ਨੂੰ ਹੀ ਸੋਚਣਾ ਚਾਹੀਦਾ ਵੀ ਵੀਰ ਦਾ ਕਿੰਨਾ ਕੁ ਕਰਨਾ, ਕੀ ਨਹੀਂ ਕੁਛ ਕਰਨਾ ਨਾ। ਤੇ ਜੇ ਹੁਣ ਐਵੇਂ ਤੁਸੀਂ ਐਵੇਂ ਚੁੱਕੀ ਫਿਰਦੇ ਹੋ ਵੀ ਮੇਰਾ ਭਰਾ ਹੀ ਪਤਾ ਨਹੀਂ ਕਿਹੜਾ ਦੇਸ਼ਾਂ ਦਾ ਰਾਜਾ ਤੇ ਇਹਨੂੰ ਮੈਂ ਘਰ ਹੀ ਭਰ ਦੇਵਾਂ ਇਹਦਾ, ਇਹ ਟੋਟਲੀ ਰੋਂਗ ਹੈ, ਨਹੀਂ ਚਾਹੀਦਾ।
ਨਹੀਂ ਨਹੀਂ
ਆਪਣੇ ਬੱਚੇ ਨੇ ਆਪਣਾ ਪਤੀ ਆਪਣਾ ਘਰ ਪਾਲੋ, ਜੇ ਕਿਤੇ ਲੋੜ ਆ ਥੋੜੀ ਬਹੁਤੀ ਕਰ ਵੀ ਦਿਓ ਮਦਦ। ਪਰ ਆ ਜਿੰਨੇ ਹੁਣ ਬੱਚਿਆਂ ਦਾ ਪੈਸੇ ਆਉਂਦੇ ਨੇ, ਕਈਆਂ ਦੇ ਦੋ ਦੋ ਬੱਚੇ ਆ, ਪੰਦਰਾਂ ਸੌ ਡਾਲਰ ਆਉਂਦਾ। ਮੈਨੂੰ ਕਈ ਮਰਦਾਂ ਨੇ ਕਾਲ ਕੀਤੀ, ਕਹਿੰਦੇ ਪਤਾ ਹੀ ਨਹੀਂ ਲੱਗਦਾ ਪੰਦਰਾਂ ਸੌ ਜਾਂਦਾ ਕਿੱਥੇ। ਕਹਿੰਦਾ ਇੰਡੀਆ ਨੂੰ ਘੱਲੀ ਜਾਂਦੀਆਂ ਆਪਦੇ ਪਿਓ ਨੂੰ ਮਾਂ ਨੂੰ, ਆਹ ਘੱਲਤਾ ਉਹ ਕਰਤਾ। ਕਹਿੰਦਾ ਜਦੋਂ ਕਿਤੇ ਉਹਨਾਂ ਦੀ ਫੋਟੋ ਦੇਖੀ ਤਾਂ ਦੇਖੀ ਤਾਂ ਨਵਾਂ ਹੀ ਬ੍ਰਾਂਡ ਪਾਇਆ, ਨਵੇਂ ਕੱਪੜੇ ਪਾਏ, ਫਿਰ ਪੁੱਛੀਦਾ, ਕਹਿੰਦਾ ਫਿਰ ਝੂਠੀਆਂ ਹੋ ਜਾਂਦੀਆਂ ਵੀ ਕਹਿੰਦਾ ਘੱਲੇ ਨੇ, ਹੈ ਕਿ ਨਹੀਂ। ਉਹਦਾ ਹਿਸਾਬ ਕਿਤਾਬ ਹੀ ਨਹੀਂ ਕਿਸੇ ਨੂੰ ਹੋਣਾ ਜਿਹੜੇ ਬੱਚਿਆਂ ਦੇ ਆਉਂਦੇ ਨੇ ਮੈਨੂੰ ਲੱਗਦਾ।
ਨਹੀਂ ਪਤਾ ਜੀ, ਆਪਦੇ ਮਾਂ ਪਿਓ ਨੂੰ ਮੋਹ ਕਰਨ ਕਿ ਲਿਮਟ ਚ ਕਰਨ ਕਿ ਮੁੰਡਿਆਂ ਦਾ ਮਾਂ ਪਿਓ ਕਿਉਂ ਤੰਗ ਕਰੀ ਜਾਣਾ ਇਕੱਲਾ?
ਹਾਂ
ਇਹ ਇਸ ਚੀਜ਼ ਦਾ ਰੀਜ਼ਨ ਆ ਜੀ।
ਜੀ।
ਹੁਣ ਮੈਂ ਮੈਨੂੰ ਜਦੋਂ ਤੁਹਾਡਾ ਟਾਕ ਸ਼ੋਅ ਚੱਲਦਾ ਜੀ, ਮੈਂ ਬਹੁਤ ਦੇਖਦਾ ਵੀ ਮੈਂ ਮਨ ਖੁਸ਼ ਹੋ ਜਾਂਦਾ ਵੀ ਸਾਡੇ ਹੱਕ 'ਚ ਕੋਈ ਬੋਲਦਾ।
ਹਾਂ, ਨਹੀਂ ਵੀਰ, ਇਹ ਹੈਗਾ ਦੇਖੋ, ਇਹ ਕਾਨੂੰਨ ਵੀ ਕਾਨੂੰਨ ਜਿੰਨੇ ਕੈਨੇਡਾ ਅਮਰੀਕਾ ਦੇ ਆ, ਟਰੰਪ ਆਇਆ ਸ਼ਾਇਦ ਮਾੜਾ ਵਰਕ ਕਰੇਗਾ, ਜਿੰਨੇ ਕੈਨੇਡਾ ਅਮਰੀਕਾ ਦੇ ਔਰਤ ਦੇ ਪੱਖ 'ਚ ਨੌਂ ਇੱਕ ਇੱਕ ਕਾਲ ਕਰਤੀ ਅਖੇ ਰੇਪ ਕਰਤਾ।
ਠੀਕ ਹੈ,
ਰੇਪ ਕਿਵੇਂ ਕਿੱਦਾਂ ਕਰਤਾ? ਤਿੰਨ ਬੱਚਿਆਂ ਦੀ ਮਾਂ ਤੂੰ ਦੋ ਬੱਚਿਆਂ ਦੀ ਮਾਂ ਕਿਵੇਂ ਰੇਪ ਕਰ ਦੇਵੇਗਾ? ਰੇਪ ਦਾ ਕੇਸ ਪਾ ਦਿਓ ਜੀ, ਸਭ ਤੋਂ ਵੱਡਾ। ਦੇਖੋ ਕਈ ਇਹਦਾ ਕੋਈ ਬਾਲਾ ਇਹ ਨਹੀਂ ਵੀ ਜੇ ਕੋਈ ਬੰਦੇ ਨੂੰ ਜੇਲ੍ਹ ਹੋ ਜਾਂਦੀ, ਨਹੀਂ। ਇਹ ਜਿਹੜੇ ਕੇਸ ਹੁੰਦੇ ਨੇ ਮਾਈਨਰ ਆ, ਪਰ ਤੁਹਾਡਾ ਪੰਜਾਹ ਹਜ਼ਾਰ ਡਾਲਰ ਲੱਗ ਜਾਂਦਾ, ਬੰਦਾ ਤਿੰਨ ਸਾਲ ਤੜਫਦਾ ਰਹਿੰਦਾ ਜਦੋਂ ਤੁਹਾਡੇ ਤੇ ਚਾਰ ਪੰਜ ਕੇਸ ਪਾ ਕੇ ਚਲੇ ਜਾਂਦੇ ਨੇ। ਕੋਈ ਪ੍ਰੂਫ ਹੋਵੇ, ਕੋਈ ਮਾੜਾ ਮੋਟਾ ਕਿਸੇ ਦੇ ਨੀਲ ਪਿਆ ਹੋਵੇ, ਦਾਗ ਪਿਆ ਹੋਵੇ, ਫੇਰ ਤੁਸੀਂ ਕਹੋ ਵੀ ਹਾਂ ਕੁੱਟਮਾਰ ਕੀਤੀ ਹੈ। ਤੇ ਬਗੈਰ ਗੱਲ ਤੋਂ ਹੀ ਆਹ ਵੀ ਕੀਤਾ, ਉਹ ਵੀ ਕੀਤਾ, ਫਲਾਨਾ ਕੀਤਾ, ਪੰਜ ਸੱਤ ਕੇਸ ਪਾ ਕੇ ਤੋੜ ਦਿੰਦੀਆਂ ਨੇ। ਉਹ ਵਿਚਾਰਾ ਫਿਰ ਲੱਗਾ ਰਹਿੰਦਾ, ਪੰਜਾਹ ਕੁ ਹਜ਼ਾਰ ਖਰਚਾ ਆ ਜਾਂਦਾ, ਨਾਲੇ ਚਿੱਟੇ ਧੌਲੇ ਆ ਜਾਂਦੇ ਨੇ ਬੰਦੇ ਦੇ। ਕੀ ਕਰੋਗੇ? ਇਹ ਕਾਨੂੰਨਾਂ 'ਚ ਤਬਦੀਲੀ ਚਾਹੀਦੀ ਆ, ਪਾਰਲੀਮੈਂਟ 'ਚ ਪਾਵਾਂਗੇ ਰੌਲਾ ਇਹਦੇ ਬਾਰੇ। ਹਾਂਜੀ, thank you, thank you ਵੀਰੇ।
ਠੀਕ ਹੈ, thank you boss.
ਤਾਂ ਦਸ ਮਿਲੀਅਨ ਦੀ ਪ੍ਰਾਪਰਟੀ ਲੈ ਕੇ ਬੈਠਾ ਕੈਨੇਡਾ 'ਚ।